And K K K K K.
Un elefante muy elegante.
Good morning. ਤੈਨੂੰ ਨਵੇਂ ਸਾਲ ਦੀਆਂ ਮੁਬਾਰਕਾਂ।
ਤੈਨੂੰ ਵੀ ਬਹੁਤ ਬਹੁਤ।
ਤੂੰ ਕਿੰਨਾ ਗੱਲਾਂ ਮਾਰੀ ਜਾਂਦੀ ਸੀ?
ਗੁਰਮੀਤ ਸੀ ਫੋਨ ਆਇਆ।
ਮੇਰੇ ਨਾਲ ਨਹੀਂ ਗੱਲਾਂ ਕੀਤੀਆਂ।
ਮਿੰਟ ਕੇ ਗੱਲ ਕੀਤੀ ਉਹਨੇ, ਕਰ ਲਊਗਾ ਤੈਨੂੰ, ਤੂੰ ਪਹਿਲਾਂ ਹੀ।
ਹੈਪੀ ਨਿਊ ਇਅਰ ਨਹੀਂ ਕਿਹਾ ਮੈਨੂੰ ਤੂੰ?
ਕਹਿ ਤਾਂ ਦਿੱਤਾ happy new year.
Happy new year.
Happy new year, same to you.
Happy new year ਸਾਰਿਆਂ ਨੂੰ। ਅੱਜ ਨਹਾਤੇ ਵੀ ਨਹੀਂ, ਉੱਠ ਕੇ ਸਿੱਧਾ ਹੈਪੀ ਨਿਊ ਇਅਰ ਕਹਿ ਦੇ ਲੈ ਤੈਨੂੰ। ਨਵੇਂ ਸਾਲ ਤੇ ਨਵੀਂ ਸਰਵਿਸ। ਕੋਕ। ਤੇ ਮਿਲਦੇ ਆ ਫਿਰ ਥੋੜੇ ਟਾਈਮ ਤੱਕ। ਸਰਵਿਸ ਸਰਵਿਸ ਕਰਾ ਕੇ ਆ ਗਏ ਸੀ, ਫਿਰ ਆਹ ਚੀਜ਼ਾਂ ਲੈ ਕੇ ਹੁਣ ਖਾਣੀਆਂ, ਭੁੱਖ ਬਹੁਤ ਲੱਗੀ ਹੋਈ ਆ ਤੇ ਖਾ ਖੂ ਕੇ ਮਿਲ। ਉਦੋਂ ਤਾਂ ਮੋਦੀ ਚੰਗਾ ਲੱਗਦਾ ਸੀ ਇਹਨਾਂ ਨੂੰ। ਲਓ ਜੀ, ਰੱਛ ਦੇਖੋ ਪੈਟਰੋਲ ਪੰਪ ਤੇ। ਅੱਜ ਦਾ ਬਲੌਗ ਇੱਦਾਂ ਹੀ ਸ਼ੁਰੂ ਕਰਦੇ। ਨਵੇਂ ਸਾਲ ਦੀ ਖੁਸ਼ਖਬਰੀ ਮੋਦੀ ਨੇ ਇਹ ਦਿੱਤੀ ਸਾਨੂੰ। ਦੇਖ ਲਿਓ ਜੀ, ਰਸ਼ ਪੂਰਾ ਪਿਆ ਆ। ਤੇ ਹੁਣ ਕੀ ਕਹਿਣਾ ਚਾਹੁੰਦੇ ਆ ਲੋਕ, ਦੱਸੋ। ਸਾਰੇ ਪੈਟਰੋਲ ਪੰਪਾਂ ਤੇ ਸਾਰੇ ਪਿੰਡਾਂ 'ਚ ਇਹੀ ਹਾਲ ਆ। ਜੇ ਹੋਰ ਮੈਂ ਜਿੱਧਰ ਨੂੰ ਗਿਆ ਤੁਹਾਨੂੰ ਦਿਖਾਊਂਗਾ। ਤਾਂ ਦੇਖ ਲਓ। ਪੰਪਾਂ ਤੇ ਰਸ਼ ਆ। ਲੁਧਿਆਣੇ ਦਾ ਪਹਿਲਾ ਪੈਟਰੋਲ ਪੰਪ ਬਾਈਪਾਸ, ਜਲੰਧਰ ਬਾਈਪਾਸ 'ਚ ਪਹਿਲਾ ਪੈਟਰੋਲ ਪੰਪ, ਇੱਥੇ ਵੀ ਰਸ਼। ਹੁਣ ਤੁਹਾਨੂੰ ਦਿਖਾਈ ਜਾਂਦਾ ਜਿੱਥੇ ਇੱਥੇ ਰਸ਼ ਆ। ਦੇਖੋ ਬਾਈ ਅੱਗੇ, ਤੂੰ ਪੈਟਰੋਲ ਪਾਉਣਾ ਹੈ? ਵੀਰੇ, ਦਾਲਾਂ ਸਬਜ਼ੀਆਂ ਲੈ ਆਓ ਜਾ ਕੇ। ਆ ਵੀਡੀਓ ਤਾਂ ਸ਼ਾਇਦ ਸ਼ਾਮ ਤੱਕ ਆਊ ਜਾਂ ਕੱਲ੍ਹ ਤੱਕ ਆਊਗੀ। ਆਪਣੀਆਂ ਸਬਜ਼ੀਆਂ ਪਾਣੀਆਂ ਸਾਰਾ ਕੁਛ ਲੈ ਆਓ ਜਾ ਕੇ, ਕਿਉਂਕਿ ਜੇ ਪੈਟਰੋਲ ਨਹੀਂ ਮਿਲਦਾ ਤੇ ਆਪਾਂ ਨੂੰ ਸਾਰੀਆਂ ਚੀਜ਼ਾਂ ਮਹਿੰਗੀਆਂ ਮਿਲਦੀਆਂ। ਆਲੂ, ਪਿਆਜ਼, ਮਟਰ, ਧਨੀਆ, ਜੋ ਵੀ ਗੋਭੀ ਵਗੈਰਾ ਸਾਰਾ ਕੁਛ ਲੈ ਆਓ ਜਾ ਕੇ। ਮੇਰੀ ਸਾਰਿਆਂ ਨੂੰ ਬੇਨਤੀ ਆ, ਨਹੀਂ ਤਾਂ ਪਤਾ ਨਹੀਂ ਹੜਤਾਲ ਕਿੰਨੇ ਟਾਈਮ ਚੱਲਣੀ ਆ, ਇਹ ਸਾਰੀਆਂ ਚੀਜ਼ਾਂ ਮਹਿੰਗੀਆਂ ਹੋ ਜਾਣੀਆਂ। ਜਾ ਕੇ ਲੈ ਆਓ 5-5, 6-6 ਦਿਨਾਂ ਦੀਆਂ ਸਬਜ਼ੀਆਂ। ਬਾਕੀ ਤਾਂ ਅਖੰਡ ਪਾਠ ਸਾਹਿਬ ਗੁਰੂ ਘਰਾਂ 'ਚ ਖੁੱਲ੍ਹੇ ਹੋਏ ਆ, ਜਿਨ੍ਹਾਂ ਦੇ ਪਿੰਡਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਨ ਆ। ਚਲੋ ਉੱਥੇ ਤਾਂ ਉਹਨਾਂ ਦਾ ਤਾਂ ਸਰ ਜੂ, ਵੈਸੇ ਆਪਣੇ 4-5 ਦਿਨ ਦੀ ਸਬਜ਼ੀ ਲੈ ਕੇ ਰੱਖੋ, ਠੀਕ ਹੈ ਜੀ। ਤੇ ਬਾਕੀ ਆ ਦੇਖੋ ਪੈਟਰੋਲ ਪੰਪ ਪਰਲੇ ਪਾਸੇ ਵੀ ਆ, ਉੱਧਰ ਵੀ ਪੂਰਾ ਰਸ਼ ਪਿਆ ਆ, ਸ਼ਾਇਦ ਤੁਹਾਨੂੰ ਦਿਖਦਾ ਹੋਵੇ, ਮੇਰੇ ਵੀਡੀਓ ਜ਼ੂਮ ਕਰਕੇ ਦੇਖ ਲਿਓ, ਠੀਕ ਹੈ। ਸਾਰੇ ਪੈਟਰੋਲ ਪੰਪਾਂ ਤੇ ਰਸ਼ ਆ ਤੇ ਆਪਾਂ ਵੀ ਦੇਖਦੇ ਹਾਂ ਪੈਟਰੋਲ ਪੰਪ ਕੇ ਜਾਂ ਤੇਲ ਪੈ ਜਾਵੇ। ਚਲੋ ਜੀ, ਠੀਕ ਹੈ ਜੀ।
ਦੇਖੋ ਕਿਸ ਤਰ੍ਹਾਂ ਪੈਟਰੋਲ ਪੰਪ 'ਤੇ ਰੱਛ ਪਿਆ ਹੋਇਆ, ਠੀਕ ਹੈ। ਇਸੇ ਤਰ੍ਹਾਂ ਮੈਂ ਹੋਰ ਵੀ ਪੈਟਰੋਲ ਪੰਪ ਦੇਖੇ ਜਿੱਥੇ ਰੱਛ ਪਿਆ ਹੋਇਆ ਅਤੇ ਪੈਟਰੋਲ ਖਤਮ ਹੋ ਚੁੱਕਿਆ ਹੈ ਅਤੇ ਅੱਜ ਕੱਲ੍ਹ ਸ਼ਾਮ ਤੱਕ ਪੈਟਰੋਲ ਆ ਜਾਊਗਾ, ਠੀਕ ਹੈ ਜੀ। ਤੁਸੀਂ ਦੇਖ ਲਿਓ ਅਤੇ ਕੱਲ੍ਹ ਤੋਂ ਕਰ ਲਿਓ। 500 ਦਾ ਤੇਲ ਪਵਾਇਆ, ਲੁੱਟ ਲਿਆ ਜੀ। ਦੇਖੋ ਪੈਟਰੋਲ ਪੰਪਾਂ ਦੇ ਹਾਲਤ ਲੁਧਿਆਣੇ, ਤੇ ਮੈਂ ਜਾਊਂਗਾ ਉਹਨੂੰ ਦਿਖਾਊਂਗਾ। ਆਹ ਦੇਖੋ 500 ਦਾ ਪੈਟਰੋਲ, ਤੇ ਹੁਣ ਇਹਨੂੰ ਮੈਂ ਇੱਥੋਂ ਸਿੱਧਾ 200 ਦਾ ਹੋਰ ਪਾਉਣ ਲੱਗਾ। ਮੰਮਾ, ਪੈਟਰੋਲ ਦੇ ਪੰਪ ਜਲੰਧਰ ਏਰੀਏ 'ਚ ਖੁੱਲ੍ਹੇ ਹੋਣ, ਦੱਸੋ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਕਰ ਉਹ ਇੱਕ ਉਧਰ ਖੁੱਲ ਗਏ।
ਜਲੰਧਰ ਏਰੀਏ ਦੇ ਵਿੱਚ ਤਾਂ ਹੋ ਗਏ ਸਿਸਟਮ, ਜਲੰਧਰ ਜ਼ਿਲ੍ਹੇ ਦਾ ਹੋ ਗਿਆ, ਮਤਲਬ ਆਪਣੇ ਸਾਰੇ ਜਲੰਧਰ।
ਕੀ ਹੋ ਗਿਆ, ਸਸਤਾ?
ਸਸਤਾ ਨਹੀਂ ਹੋਇਆ, ਖੁੱਲ੍ਹਾ।
ਖੁੱਲ ਗਏ ਆ, ਚੱਲ ਵਧੀਆ ਫਿਰ ਜ਼ਿਆਦਾ ਕੰਮਾਂ ਤੋਂ।
ਤੇ ਹੁਣ ਮੈਨੂੰ ਇਹ ਦੱਸੋ, ਜਲੰਧਰ ਜ਼ਿਲ੍ਹੇ ਦਾ ਹੋਇਆ ਮਤਲਬ ਇੰਡੀਅਨ ਆਇਲ ਪੰਪ ਦਾ ਹੀ ਤੇਲ ਆਊਗਾ ਹਜੇ। ਹਾਂ, ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦੇ ਵਿਚਾਰ 'ਚ?
ਚਲੋ। ਮੈਂ ਕੀ ਕਹਿਣਾ ਚਾਹਣਾ, ਮੈਂ ਤਾਂ ਰੋਟੀਆਂ ਪਕਾਉਣੀਆਂ ਆ ਬਸ।
ਚਾਚੀ, ਤੂੰ ਕੀ ਕਹਿਣਾ ਚਾਹੋਗੇ?
ਮੈਂ ਕੀ ਕਹਿਣਾ ਹੁਣ, ਵਧੀਆ ਸਗੋਂ ਖੁੱਲ ਗਿਆ, ਹੋਰ ਕੀ ਚਾਹੀਦਾ ਗੁਰਪ੍ਰੀਤ।
ਆ ਜੀ ਮਾਤਾ ਸਾਡੀ ਰੋਟੀ ਟਾਂ ਟਾਂ ਟਾਂ।
ਖੁੱਲਣੇ ਹੀ ਚਾਹੀਦੇ ਆ, ਕੰਮਾਂ ਕਾਰਾਂ ਦਾ ਕਿੰਨਾ ਔਖਾ ਆ।
ਮੋਏ ਮੋਏ।
ਗਰੀਬ ਜਨਤਾ ਨੇ ਖਾਣਾ ਕਿੱਥੋਂ, ਦਿਹਾੜੀਦਾਰ ਬੰਦਿਆਂ ਨੇ।
ਮੋਏ ਮੋਏ। ਮੰਮੀ, ਇਹ ਧੂੰਆਂ ਆਪਣੇ ਵੱਲੋਂ ਕਾਹਤੇ ਲਈ ਜਾਂਦੀ ਸਾਰਾ?
ਏਦਾਂ ਹੀ ਆਉਂਦਾ ਫਿਰ।
ਦੇ ਉਹ ਮੰਮੀ ਦੀ ਤੇਰੀ ਸ਼ਕਲ ਹੀ
ਕੱਲ 12 ਵਜੇ ਤੋਂ ਦੀ
ਲੱਗੇ ਦੇ ਮੇਰੇ ਰਾਟ ਕੱਢਿਆ ਸੀਗੇ ਧੂਏ ਨੇ ਪਤਾ।
ਦੇਖਣੋਂ ਹਟ ਗਈ। ਮੇਰੇ ਆਲੂ ਆ ਗਿਆ ਹੁਣ।
ਆਹ ਚੱਕੇ ਦਾ ਦੇਖਿਆ ਹੁਣ ਨੀ ਧੂੰਆਂ ਆਉਂਦਾ।
ਕੁਲਦੀਪ ਕਹਿੰਦੀ 3-4 ਤਰੀਕ ਤੱਕ ਪੈਸੇ ਦੇ ਦਿਆ ਕਰ ਮੈਨੂੰ। ਉਹ 500 ਇਹਨੂੰ ਮੈਂ ਦਿੱਤਾ ਸੀਗਾ, ਉਹ ਵੀ ਮੈਂ ਲੈ ਲਿਆ।
ਦੇ ਦਿਆ ਕਰੋ। ਫਿਰ ਦੇ ਦਿਆ ਕਰੋ ਪੈਸੇ, ਮੈਂ ਕਿਹੜਾ ਕਹਿਣਾ ਆ।
ਮੈਂ ਤੈਨੂੰ ਹੁਣ ਦੱਸ ਦਿੱਤਾ।
ਮੈਨੂੰ ਕਾਹਤੇ ਦੱਸਦੇ ਤੁਸੀਂ? ਆਪ ਦੇਣੇ ਪੈਸੇ, ਮੈਨੂੰ ਕਿਉਂ ਦੱਸਦੇ?
ਹੁਣ ਦੱਸ ਦੇ ਮੈਨੂੰ ਪੈਸੇ ਦੇਣੇ ਆ ਤਾਂ ਦੁੱਧ, ਨਹੀਂ ਮੈਂ ਕੱਲ੍ਹ ਤੋਂ ਹੀ ਘੱਟ ਕਰ ਦੇਣਾ।
ਕੀ ਘੱਟ ਕਰ ਦਿਓ, ਮੈਨੂੰ ਕੀ ਹੈ, ਮੈਂ ਨਹੀਂ ਦੇਣਾ ਕੋਈ, ਆਪ ਹੀ ਦਿਓ ਜਿੱਥੋਂ ਦੇਣੇ ਆ।
ਚਾਰ ਦਿਨ ਮੇਰੇ ਪਰਮਜੀਤ ਤੇਰੇ ਸਾਹਮਣੇ ਮਗਰ ਲੱਗਾ ਰਿਹਾ।
ਚਾਚੀ, ਮੈਂ ਤੇਰੇ ਸਾਹਮਣੇ ਲੱਗਾ ਸੀ ਇੱਦਾਂ ਗੱਲ ਕਹੀ ਤੇਰੀ ਸਾਹਮਣੇ ਕੋਈ ਹੈਂ? ਉਦੋਂ ਹੀ ਆਪਣੇ ਆਪਣੇ ਕੋਲੋਂ ਲਾਈ ਜਾਂਦੀ, ਦੱਸ ਝੂਠ ਬੋਲਦੀ ਮਾਤਾ ਮੇਰੀ ਹੈਂ।
ਮੇਰੇ ਸਾਹਮਣੇ ਤਾਂ ਹੋਈ ਨੀ ਦੁੱਧ ਦੀ ਕੋਈ।
ਜੀ ਤੂੰ ਹੈ ਨਹੀਂ ਸੀ।
ਮੈਂ ਬਾਸੀ ਦੱਸ ਦੁੱਧ ਮੇਰੇ ਸਾਹਮਣੇ ਨੇ ਕਦ ਕਿਹਾ ਲਾਉਣ ਨੂੰ।
ਐਵੇਂ ਹੀ ਬਸ ਦੇਖਿਆ, ਐਵੇਂ ਹੀ ਬਸ ਸੱਚੀ ਬਣੀ ਜਾਣਾ ਵੀ ਮਤਲਬ ਤਾਂ ਮੰਮੀ ਬੁੜੀਆਂ ਦੀ ਆਦਤ ਹੀ ਹੈ, ਉਦੋਂ ਇੱਕ ਦੂਜੇ ਨੂੰ ਟੌਂਟ ਜਿਹਾ ਮਾਰਦੀਆਂ ਰਹਿੰਦੀਆਂ।
ਨਹੀਂ, ਮੈਂ ਕੀ ਕਰਨਾ, ਮੇਰਾ ਤਾਂ ਸਰੀ ਜਾਂਦਾ ਹੈ।
ਦੁੱਧ ਦਾ ਗਲਾਸ ਭਰ ਕੇ ਤੁਸੀਂ ਪੀਂਦੇ ਆ ਹੈਂ, ਤੇ ਕਹਿ
ਕੌਣ ਪੀਂਦਾ ਦੁੱਧ? ਅਗਲਾ ਬਾਪੂ ਤੇਰਾ ਤਾਂ ਪੀਂਦਾ ਹੀ ਨਹੀਂ, ਕਿਤੇ ਪੀਤਾ ਹੋਣਾ ਉਹਨੇ।
ਇਹ ਤੁਸੀਂ ਜਿਹੜਾ ਪੀਂਦੇ ਆ,
ਉਦਣ ਉਹਦਾ ਦਿਲ ਜਿਹਾ ਬਹੁਤ ਹੋਰੇ ਤਰ੍ਹਾਂ ਹੁੰਦਾ ਸੀ, ਅੱਧੀ ਕੁ ਰਾਤ ਨੂੰ ਉਹਨੂੰ ਮੈਂ ਦਿੱਤਾ।
ਉਹ ਜਿਹੜਾ ਆਪਣਾ ਉਹ ਦੁੱਧ ਪੀਂਦਾ ਉਹ ਨਹੀਂ ਪਤਾ ਲੱਗਦਾ ਉਹਨੂੰ।
ਸਾਰੇ ਖਾਂਦੇ ਹੀ ਆ, ਤੁਸੀਂ ਨਹੀਂ ਖਾਂਦੇ ਆਪਣਾ?
ਐਸੇ ਕੀ ਖਾਧਿਆ ਉਹ?
ਉਹਦਾ ਉਹਨੇ ਨਹੀਂ ਹਟਣਾ।
ਅੱਛਾ, ਐਸੇ ਹੀ ਹਟ ਜਾਈਏ ਹੈਂ।
ਤੂੰ ਹਟਾ ਲਾ, ਮੇਰੇ ਤੋਂ ਤਾਂ ਹਟਿਆ ਨਹੀਂ, 20 ਸਾਲ ਹੋ ਗਏ।
ਹਾਂ, ਸਾਡੀ ਬਾਤ ਨੂੰ ਇੱਦਾਂ ਕਰਦੀ ਆ।
ਮੈਨੂੰ ਨਹੀਂ ਕਹਿਣਾ ਹੋਊਗਾ ਕੁਛ ਵੀ, ਉਹਦੀਆਂ ਗੱਲਾਂ ਉਹਦੇ ਨਾਲ, ਮੇਰੀਆਂ ਗੱਲਾਂ ਮੇਰੇ ਨਾਲ।
ਅੱਛਾ, ਫਿਰ ਤੇਰੇ ਨਾਲ ਕੀ ਗੱਲ ਕਰਾਂ ਸੂਟਾਂ ਦੀਆਂ?
ਆਹੋ।
ਵੀ ਹਾਂ ਵੀ ਅੱਜ ਸੂਟ ਕਿਹੜਾ ਸਮਾਂ ਆਇਆ।
ਮੇਰਾ ਤਾਂ ਉਹ ਬਹੁਤ ਕਹਿਣਾ ਮੰਨਦਾ ਹੈ ਨਾ, ਆਗਿਆਕਾਰੀ ਮੇਰਾ।
ਆਗਿਆ ਕਰੀ।
ਦੱਸ ਕੇ ਜਾਂਦਾ ਜਿੱਥੇ ਨੂੰ ਜਾਣਾ ਆ।
ਮੰਮੀ ਕੀ ਸੋਚ ਕੇ ਵਿਆਹ ਕੀਤਾ ਸੀ ਡੈਡੀ ਮੇਰੇ ਨੇ?
ਪਹਿਲਾਂ ਇੱਦਾਂ ਦਾ ਹੈ ਹੀ ਨਹੀਂ ਸੀ, ਮੈਂ ਤਾਂ ਹੁਣ ਵੀ ਕਹਿ ਦਿੰਦੀ ਹਾਂ।
ਅੱਛਾ, ਫਿਰ ਹੁਣ ਫਿਰ ਕਹਿੰਦੀ ਕਾਹਦੇ ਵੀ ਮੈਂ ਛੱਡ ਕੇ ਚੱਲ ਜਾਣਾ ਸੀ ਇਹਨੂੰ?
ਪਹਿਲੇ ਇੱਦਾਂ ਹੁੰਦਾ ਤਾਂ ਛੱਡ ਜਾਣਾ ਸੀਗਾ, ਮੈਂ ਨਹੀਂ ਸੀ ਰਹਿਣਾ ਹੁੰਦਾ।
ਕਾਹਤੇ ਨਹੀਂ ਰਹਿਣਾ ਦੱਸ, ਘਰ ਵਾਲਾ ਤੇਰਾ, ਫਿਰ ਦਿਲ ਵੀ ਨਹੀਂ ਲੱਗਦਾ ਤੇਰਾ ਜਨਾਬ।
ਉਦੋਂ ਫਿਰ ਸਮੇਂ ਹੋਰ ਸੀਗੇ,
ਹੁਣ ਸਮਾਂ ਕਿਹੜਾ ਆ ਗਿਆ? ਹੁਣ ਵੀ ਉਹੀ ਆ, ਸਾਰਾ ਕੁਛ ਤਾਂ ਉਹੀ ਆ।
ਹੁਣ ਨਹੀਂ ਹੈਗਾ ਉਹ ਸਮਾਂ।
ਬੱਦਲ ਵੀ ਉੱਤੇ, ਧਰਤੀ ਵੀ ਥੱਲੇ, ਚਿੜੀਆਂ ਪੰਛੀ ਸਭ ਕੁਛ ਉਹੀ ਆ। ਤਾਂ ਬਦਲਦਾ ਤਾਂ ਬੰਦੇ ਦਾ ਸੁਭਾਅ ਬਦਲਦਾ, ਕਿਉਂ ਚਾਚੀ?
ਨਹੀਂ, 30 ਸਾਲ ਦਾ ਜਦ ਅਸੀਂ ਆਏ ਆ ਉਦੋਂ ਨਾ ਜਿਹੜੀਆਂ ਬੀਬੀਆਂ ਹੁੰਦੀਆਂ ਸੀ, ਉਹਨਾਂ ਨੂੰ ਟੈਲੀਵਿਜ਼ਨ ਨਹੀਂ ਸੀ ਬਾਹਲੇ ਚਲਾਉਣੀ ਆਉਂਦੀ, ਸਾਨੂੰ ਆਉਂਦੇ ਸੀ।
ਹਾਂ। ਵੀ ਕਹਿਣ ਦਾ ਭਾਵ ਆ ਕਿ ਵੀ ਤੂੰ
ਹੁਣ ਜਿਹੜੀ ਆ ਜਨਰੇਸ਼ਨ, ਸਾਨੂੰ ਫੋਨ ਨਹੀਂ ਇੰਨਾ ਚਲਾਉਣਾ ਆਉਂਦਾ, ਉਹਨਾਂ ਨੂੰ ਫੋਨ ਚਲਾਉਣਾ ਆਉਂਦਾ।
ਨਹੀਂ, ਹੁਣ ਫਿਰ ਤੁਸੀਂ
ਅਤੇ ਗਾਹਾਂ ਗਾਹਾਂ ਸਮਾਂ ਬਦਲਦਾ ਹੀ ਆ ਫਿਰ।
ਕੀ ਚਾਹੁੰਦੇ ਵੀ ਮੈਂ ਹੁਣ ਆਈਫੋਨ ਨੂੰ ਚਲਾਵਾਂ ਹੈ?
ਮੈਂ ਨਹੀਂ, ਮੈਂ ਸਮੇਂ ਦੀ ਗੱਲ ਕਰਦੀ ਹਾਂ।
ਅੱਛਾ, ਸਮਾਂ ਸਹੀ।
ਹਜੇ ਗਾਹਾਂ ਗਾਹਾਂ ਦੀ ਜਿਹੜੀ ਜਨਰੇਸ਼ਨ ਆਉਣੀ ਆ, ਉਹ ਤੋਂ ਪਤਾ ਨਹੀਂ ਕੀ ਬਣਨਾ ਹੈ।
ਕੀ ਆਉਣੀ ਹੈ? ਕੀ ਆਉਣੀ ਹੈ?
ਜਨਰੇਸ਼ਨ, ਹੋਰ ਕੀ ਹੁੰਦਾ?
ਪਹਿਲਾਂ ਨਰੇਸ਼ਨ ਆਉਣੀ ਨਹੀਂ, ਜਨਰੇਸ਼ਨ।
ਜਨਰੇਸ਼ਨ ਹੀ ਕਿਹਾ ਮੈਂ ਵੀ। ਮੈਂ ਬੱਬਾ ਯਾਰ ਰਮਨਾ ਨਾ ਕਰ ਪਤਾ ਮੇਰੇ।
ਪਹਿਲਾਂ ਨਰੇਸ਼ਨ ਕਿਹਾ ਤੁਸੀਂ। ਉਹ ਬਹਿ ਜਾ ਆਰਾਮ ਨਾਲ ਕੀ।
ਜੇ ਮੈਂ ਉਹ ਰੱਖਦੀ ਆ ਫਿਰ ਕਾਲਾ ਜਿਹਾ ਧੂੰਆਂ ਆਉਣ ਲੱਗ ਪੈਂਦਾ।
ਤੂੰ ਪਾ ਲੱਖ ਦੇ, ਧੂੰਆਂ ਨਾ ਮੈਨੂੰ ਚੜਾਈ ਜਾ ਐਵੇਂ।
ਆਹੋ, ਐਵੇਂ ਇੱਥੇ ਪਾਗਲ ਹੋ ਜੂ। ਡੈਡੀ ਤਾਂ ਦੁੱਧ ਪੀਂਦਾ ਹੀ ਆ, ਮੰਮੀ ਤੂੰ ਆ ਨਾ ਪਾਗਲ ਹੋ ਜਾਣੀ ਹੈ।
ਪਰਮਜੀਤ ਵਿਚਾਰੀ ਚਾਰ ਕੁ ਦਿਨ ਰੋਟੀ ਜੇ ਬਣਾ ਕੇ ਸਾਹ ਜਿਹਾ ਚੜ ਗਿਆ ਇਹਨੂੰ।
ਆਹ ਕੌਣ ਆਇਆ? ਡੈਡੀ ਆਇਆ ਹੁਣ। ਡੈਡੀ ਦਾ ਮੈਨੂੰ ਫੋਨ ਆਇਆ ਸੀ, ਕਹਿੰਦਾ ਪੰਪ ਖੁੱਲ ਗਏ, ਪੰਪ ਖੁੱਲ ਗਏ, ਪੈਟਰੋਲ ਪੰਪ।
ਨਹੀਂ, ਹਜੇ ਨਹੀਂ, ਹਜੇ ਤਾਂ ਗਾਹਾਂ ਗਾਹਾਂ ਦੇਖੀ ਨਾ।
ਕੀ ਗਾਹਾਂ ਗਾਹਾਂ ਦੇਖੀ? ਉੱਚੀ ਜਿਹੀ ਸਿੱਧੀ ਗੱਲ ਕਰ, ਸਪਸ਼ਟ।
ਹਜੇ ਗਾਹਾਂ ਨੂੰਹਾਂ ਨੂੰ ਨਹੀਂ ਬਣਾ ਕੇ ਦੇਣੀ ਆ, ਪੁੱਤ ਨੂੰ ਨੀ ਬਣਾ ਕੇ ਦੇਣੀ ਆ ਹੁਣੇ ਤਾਂ ਹੁਣੇ ਬਸ ਕਰਾਈ ਜਾਂਦੀ ਆ ਆਪਣੀ।
ਅੱਛਾ ਅੱਛਾ।
ਕੋਈ ਪਤਾ ਨਹੀਂ ਜਦ ਤੱਕ ਜੀਣਾ ਹੋਣਾ ਨਹੀਂ।
ਲੈ ਚਾਚੀ, ਤੂੰ ਬੜੀ ਜਲਦੀ ਤੈਨੂੰ ਮਾਰਨ ਦੀ।
ਇਹ ਇੱਦਾਂ ਕਰਦੀ ਰਹਿੰਦੀ ਆ, ਪਰਸੋਂ ਵੀ ਮੈਨੂੰ ਇੱਦਾਂ ਕਰਦੀ ਸੀ, ਪਤਾ ਨਹੀਂ ਜੀਣਾ ਪਤਾ ਨਹੀਂ ਮਰਨਾ।
ਟਾਈਮ ਦਾ ਕੋਈ ਪਤਾ ਆ ਬੰਦੇ ਦਾ,
ਪਹਿਲਾਂ
ਹੈ ਤਾਂ ਮਿੰਟ
ਕੋਈ ਪਤਾ ਨਹੀਂ ਹੁਣ ਤਾਂ।
ਮੈਂ
'ਚ ਨਹੀਂ ਪਤਾ।
ਫੇਰ ਹੈ ਤਾਂ ਕਿਸੇ ਨੂੰ ਵੀ ਨਹੀਂ ਪਤਾ ਮਿੰਟ ਦਾ।
ਜਮਰਾਜ ਨੂੰ ਨਾ ਬੁਲਾ ਲਾਂ ਵੀ ਹਾਂ, ਜਮਰਾਜ ਨੂੰ ਬੁਲਾ ਲਾਂ ਮੈਂ।
ਪਤਾ ਤਾਂ ਪਰਮਜੀਤ ਕਿਸੇ ਨੂੰ ਵੀ ਨਹੀਂ, ਸਾਨੂੰ ਪਤਾ ਆ।
ਫੇਰ ਐਵੇਂ
ਹਾਂ,
ਮੈਂ ਤਾਂ ਕਹਿੰਦੀ ਹੁੰਦੀ ਆ, ਮੈਂ ਗੁਰਦੁਆਰੇ 'ਚ ਗਈ ਹੋਈ ਡਿੱਗ ਜਾਵਾਂ ਉੱਥੇ, ਬਸ ਇਹੀ ਮਨ ਇੱਛਾ ਹੈ।
ਆਸਾਂ ਲਾ ਕੇ ਰੱਖੀ ਚਲੋ ਐਡੀ ਦੂਰ ਤੱਕ।
ਆਉਂਦੇ ਰਹਿਣਾ ਉੱਥੇ।
ਐਨੀ ਜਲਦੀ ਤਾਂ ਨਹੀਂ ਮਾਰਨ ਦਿੰਦਾ ਤੁਹਾਡੇ ਮੁੰਡੇ।
ਉਹ ਤਾਂ ਜਦੋਂ ਆਉਣੀ ਆ ਗੁਰਪ੍ਰੀਤ, ਕਿਸੇ ਨੂੰ ਦੱਸਣਾ ਨਹੀਂ, ਕਿਸੇ ਨੂੰ ਪੁੱਛਣਾ ਨਹੀਂ।
ਜਦੋਂ ਵਿਆਹ
ਅੱਛਾ ਚਲੋ, ਤੁਹਾਡੀ ਜਮਰਾਜ ਨਾਲ ਕੁਛ ਖਾਸ ਹੀ ਦੋਸਤੀ ਲੱਗਦੀ ਆ ਤੁਹਾਡੀ ਦੋਨਾਂ ਦੀ।
ਇੰਨਾ ਆ, ਜੇ ਜਿਹਾ ਘਰੋਂ ਰਾਜੀ ਬਾਜੀ ਚੱਲ ਜਾਵਾਂਗੇ ਤਾਂ ਮਨ ਖੁਸ਼ ਰਹੂਗਾ, ਜੇ ਇੱਦਾਂ ਹੀ ਆ ਤਾਂ ਬਸ ਫਿਰ।
ਅੱਛਾ ਚੱਲ, ਸਾਰਿਆਂ ਨੇ ਜਾਣਾ ਹੀ ਆ।
ਪਾਪਾ ਜਿੱਦਾਂ ਗਿਆ ਸੀ ਇੱਦਾਂ ਹੀ ਚੱਲ ਗਿਆ। ਹਟ ਪਾਪਾ ਭਾਜੀ ਵੀ ਇੱਦਾਂ ਹੀ ਗਿਆ, ਝਟਕੀ ਭਟਕੀ।
ਅੱਛਾ, ਭਾਜੀ ਪੀਂਦਾ ਕਿੰਨਾ ਸੀ?
ਪਰ ਭਾਜੀ ਚੱਲ ਪੀਂਦਾ ਭਾਵੇਂ ਸੀਗਾ, ਫਿਰ ਵੀ ਝਟਕੀ ਭਟਕੀ ਗਿਆ ਆ ਵਧੀਆ।
ਹੂੰ।
ਪਰ ਉਮਰ ਤਾਂ ਚੱਲ ਹੈ ਨਹੀਂ ਸੀ ਹਜੇ ਉਹਦੀ ਜਾਣ ਦੀ।
ਹਾਂ ਹਾਂ, ਉਹੀ ਤਾਂ ਗੱਲ ਹੈ।
ਸਾਡੇ 44 ਸਾਲ 'ਚ ਮੇਰਾ ਭਰਾ ਮੁੱਕ ਗਿਆ, ਫੇਰ ਮੇਰੀ ਭੈਣ ਮੁੱਕ ਗਈ 6 ਮਹੀਨੇ ਬਾਅਦ, ਫੇਰ ਮੇਰਾ ਭਾਣਜਾ ਮੁੱਕ ਗਿਆ। ਸਾਲ 'ਚ ਹੀ ਤਿੰਨ ਮੌਤਾਂ ਹੋ। ਤੇ ਬਲਜੀਤ ਦੀ ਮੰਮੀ ਮੈਨੂੰ ਕਹਿੰਦੀ ਤੁਹਾਡੇ 40 ਸਾਲ, 42, 43 ਸਾਲ ਤੋਂ ਉੱਤੇ ਜਾਂਦੇ ਹੀ ਨਹੀਂ, ਕਹਿੰਦੀ।
ਹਾਂ।
ਇੰਨੀ ਕੁ ਉਮਰ ਆ। ਮੈਂ ਕਿਹਾ ਇਹ ਤਾਂ ਹੁਣ ਆਪੋ ਆਪਣੀ ਉਮਰ ਆ ਬੰਦੇ ਦੀ। ਤੇ ਭਾਜੀ ਵੀ ਦੇਖ ਲਾ ਫਿਰ 44ਵੇਂ ਸਾਲ 'ਚ ਮੁੱਕ ਗਏ। ਮੈਨੂੰ ਲੱਗਦਾ ਇੰਨੀ ਕੁ ਹੀ ਸੀ ਉਮਰ ਦੀ, ਬਹੁਤੀ ਤਾਂ ਨਹੀਂ ਸੀ ਭਾਜੀ ਦੀ ਉਮਰ ਹਜੇ। ਕਿੰਨੇ ਸਾਲ ਹੋ ਗਏ ਮੁੱਕੇ ਨੂੰ ਹੁਣ?
ਕਿੰਨੇ ਦਾ ਲਿਆ? ਚੱਕਿਓ ਆਈਫੋਨਾਂ ਦੇ, ਕੋਈ ਚੰਗੀ ਤਰ੍ਹਾਂ ਦੀ ਚੀਜ਼ ਲੈ ਲਓ।
ਜਿਹਨੇ ਲਈ ਲਿਆ, ਹੀਟਰ ਵੀ ਲੈ ਲਿਆ ਉਹਨੇ 700 ਦਾ।
ਹੈਂ? ਬਸ।
ਸਾਰੀਆਂ ਚੀਜ਼ਾਂ ਬਣਾ ਤਾਂ ਗਿਆ, ਫਰਿੱਜ ਵੀ ਬਣਾ ਲਈ ਅਗਲੇ ਨੇ, ਜਨਰੇਟਰ ਵੀ ਬਣਾ ਲਿਆ, ਹੀਟਰ ਲੋਕ ਹੀ ਚੰਗੇ ਦਿਲ ਸਕਦਾ।
ਲਾ ਜੇ ਜੱਸੀ ਹੱਥ ਦੇ ਲਾ, ਡੋਲੂ ਲੈ ਲੈ, ਏਦਾਂ ਭੱਜੇ ਹੈ। ਡੋਲੂ ਲੈ ਲੈ ਭੱਜਿਆ ਅੱਜ ਪੈਟਰੋਲ ਪਾਉਣ, ਏਦਾਂ ਦਾ ਛਬੀਲਾਂ ਦੇ ਭੱਜ ਰਹੇ ਸੀ ਡਰਮ ਚੱਕ ਚੱਕ ਕੇ। ਲੋਕੀ ਡੋਲੂ ਚੱਕ ਚੱਕ ਕੇ ਪੈਟਰੋਲ ਪਾਉਣ ਭੇਜੇ। ਮੈਂ ਵੀਡੀਓ ਬਣਾਈਆਂ ਉੱਥੇ ਦੀਆਂ।
ਕੰਮ ਉਹਦਾ 6-7 ਨਹੀਂ ਹੈਗਾ।
ਮੰਮਾ ਉੱਥੇ ਹੈ ਅੰਮਾ, ਮੰਮਾ ਉੱਥੇ ਬੁੜੀਆਂ ਵੀ ਆਈਆਂ ਸੀਗੀਆਂ।
6-7 ਨਹੀਂ, ਨਾਲੇ ਉਹ ਜ਼ਿਆਦਾ ਕਮਾਈ ਕਰਦਾ। 6-7 ਨਾਲ ਇੱਥੇ ਕੀ ਬਣਦਾ ਆ?
ਮੈਂ ਤਾਂ ਮੈਂ ਕਹਿੰਦਾ ਉੱਥੇ ਬੁੜੀਆਂ ਵੀ ਆਈਆਂ ਸੀ।
2000 ਦਾ ਤਾਂ ਬੰਦੇ ਦਾ ਦੁੱਧ ਹੀ ਆ ਜਾਂਦਾ, ਕਿੱਲੋ ਲੈਣਾ ਹੋਵੇ ਤਾਂ ਮੱਝ ਦਾ। ਹਾਂ,
ਬੁੜੀਆਂ ਵੀ ਉੱਥੇ ਡੋਲੂ ਚੱਕ ਕੇ ਤੁਰੀਆਂ ਸੀ ਪੈਟਰੋਲ ਪਾਉਣ।
ਅੱਧਾ ਕਿੱਲੋ ਲੈਂਦੀ ਆ ਹਰ।
ਬੁੜੀ ਜਿਨ੍ਹਾਂ ਦੇ ਕੋਲ ਐਕਟਿਵਾ ਆ,
ਆਪਣੀਆਂ ਗੱਲਾਂ 'ਚ ਰੁੱਝੇ। ਐਕਟਿਵਾ ਨਹੀਂ, ਦੁੱਧ ਵਾਲੀਆਂ ਕੈਨੀਆਂ।
ਉਹਨਾਂ ਨੂੰ ਪਵਾਉਣਾ ਹੀ ਆ। ਕਹਿੰਦੀ ਤੇਰੇ ਵਾਲਾ ਆਟਾ ਪਤਲਾ ਆ।
ਪਤਾ ਨਹੀਂ ਮੈਨੂੰ ਤਾਂ, ਮੈਂ ਤਾਂ ਡੋਲੀ 'ਚ ਰੱਖਦੀ ਹਾਂ ਕੱਲ।
ਭਾਬੀ ਉਹਨਾਂ ਤੇ ਟੂਬਾ ਪਾ ਕੇ ਦੇਖਦੇ ਆ ਚੱਲਦਾ ਕਿ ਨਹੀਂ। ਇਹਨੂੰ ਸਾਫ਼ ਤਾਂ ਕਰ ਲੈਂਦਾ, ਤੂੰ ਕਿਹੋ ਜਿਹਾ ਮਿਸਤਰੀ ਹੈ।
ਉਹ ਕਿਹਨੂੰ ਸਾਫ਼ ਕਰਨਾ?
ਇਹਨੂੰ ਵਿੱਚੋਂ ਨਾ ਨਾ ਕਰ ਲਾ।
ਉਹ ਸਾਫ਼ ਨਹੀਂ ਹੋਣਾ ਇਹ। ਤੂੰ ਕਹਿੰਦਾ ਤਾਂ ਕਰ ਦਿੰਦਾ ਮੈਂ।
ਮੈਂ ਕਰਦਾ।
ਉਹਦਾ ਮਿੱਟੀ ਬਹੁਤ ਉੜਨੀ ਆ।
ਫੇਰ ਕੀ ਆ, ਕਰੋ ਮਿਹਨਤ ਯਾਰ ਵੀਰੇ। ਮੈਂ ਤਾਂ ਕੁਛ ਨਹੀਂ, ਜਿਹੜਾ ਅੰਦਰੋਂ ਜਿਹੜੇ ਘਰੋਂ ਮਿਹਨਤ ਵਾਲੀਆਂ ਗਾਲਾਂ ਪੈਣੀਆਂ ਨਾ, ਉਹਦਾ ਨਜ਼ਾਰਾ ਵੱਖਰਾ ਹੀ ਆ।
ਉਹ ਨਹੀਂ ਪੈਣੀਆਂ।
ਕੱਪੜਾ ਦਵਾਂ?
ਨਹੀਂ।
ਮੋਟਰਸਾਈਕਲ 'ਚ ਹੈਗਾ।
ਬਸ ਹੋ ਗਿਆ, ਇਹਨੂੰ ਆਹ ਬੁਰਸ਼ ਇਸੇ ਕਰਕੇ ਰੱਖਿਆ ਆਪਾਂ।
ਉਹ ਯਾਰ ਬੈੱਡ ਤੇ ਰੱਖਣਾ ਭਰਾ। ਇੱਕ ਮਿੰਟ ਮੈਂ ਮਾਰਾਂ ਜਾਂ ਤੈਨੂੰ ਥੋੜੀ
ਉਹ ਖੜ ਜਾ, ਸਬਰ ਕਰ।
ਲੈ ਜੇ।
Sí. Un elefante muy elegante.